ਮਿਲਦੇ ਨੇ। ਦੀਵਾਲੀ ਦੇ ਜਿਹੜੇ ਚਾਹਵਾਨ ਨੇ, ਜਿਹੜੇ ਪਟਾਕਿਆਂ ਦੇ ਸ਼ੌਕੀਨ ਨੇ, ਇੱਥੇ ਆ ਸਕਦੇ ਨੇ। ਕੋਕ ਜਿਹੜਾ ਬ੍ਰਾਂਡ ਆ, ਉਹਦੇ ਜਿਹੜੇ ਪਟਾਕੇ ਇੱਥੋਂ ਮਿਲਦੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਕ ਬੋਰਾ ਉਹ ਭਰਵਾ ਲਿਆ ਇਹਨਾਂ ਨੇ, ਦੂਜਾ ਭਰਵਾ ਰਹੇ ਨੇ, ਤੀਜਾ ਉਹ ਪਿਆ ਹੋਇਆ ਵਾ। ਜਿਹੜੀ ਇੱਕ ਡੱਬੀ ਦੇਖ ਸਕਦੇ ਹੋ ਕੋਕ ਬ੍ਰਾਂਡ ਦੀ ਇੱਕ ਸੌ ਨੱਬੇ ਰੁਪਏ ਦੀ, ਇਹਦੇ ਵਿੱਚ ਪੰਜ ਫੁੱਲ ਚੜੀ ਹੋਣਗੇ ਤੇ ਫੁੱਲ ਸਾਈਜ਼ ਹੈ ਜੀ ਇਹ। ਇਹ ਇਹ ਸ਼ੋਰਟਸ ਹੈ ਮਰਕਰੀ ਦਾ, ਮਰਕਰੀ ਦਾ ਦਿਖਾਣਾ ਚਾਹਾਂਗੇ, ਸ਼ੋਰਟਸ ਹੈ ਤੇ ਇਹ ਦੋ ਪੀਸ ਨੇ ਇਹਦੇ ਵਿੱਚ ਤੇ ਇੱਕ ਇਸ ਤੋਂ ਉੱਪਰ ਵੱਡਾ ਵੀ ਸਾਈਜ਼ ਹੈਗਾ ਵਾ, ਤੁਸੀਂ ਦੇਖ ਸਕਦੇ ਹੋ। ਇਹ ਸਰ ਕਿਹੜਾ? ਇਹ ਵੀ ਮਰਕਰੀ ਦਾ ਵਾ ਜੀ। ਭਾਜੀ, ਇਹ ਜਿਹੜਾ ਆਪਾਂ ਪੋਪ ਅਪ ਹੈ ਜਿਹੜਾ ਹੈਗਾ ਵਾ, ਬੱਚਿਆਂ 'ਚ ਇਸ ਚੀਜ਼ ਦਾ ਕਾਫੀ ਕਰੇਜ਼ ਹੁੰਦਾ ਵਾ, ਜੇ ਇਹ ਕੀ ਕੀ ਰੇਟ ਰੱਖਿਆ ਗਿਆ ਇਹਦਾ?
ਇਹਦਾ ਦੋ ਸੌ ਚਾਲੀ ਰੇਟ ਆ ਜੀ।
ਹਾਂ,
ਇਹ ਬਹੁਤ ਵਧੀਆ ਆਈਟਮ ਆ, ਬਹੁਤ ਵਧੀਆ ਚੱਲਦੀ ਆ ਜੀ। ਪੈਂਤੀ ਦਾਣੇ ਆ ਇਹ 'ਚ, ਵਧੀਆ ਚੱਲਦੇ ਜੀ।
ਜਿਹੜੀ ਕੋਕ ਦਾ ਬ੍ਰਾਂਡ ਦਿਖਾਵਾਂਗੇ ਤੁਹਾਨੂੰ, ਪੈਂਹਠ ਤੋਂ ਸੱਤਰ ਪਰਸੈਂਟ ਦੇ ਵਿੱਚ ਇਹਦਾ ਡਿਸਕਾਊਂਟ ਮਿਲ ਸਕਦਾ ਵਾ। ਇਹ ਜਿਹੜਾ ਬ੍ਰਾਂਡ ਹੈ ਕੋਕ ਦਾ ਬ੍ਰਾਂਡ ਆ, ਜਿਹੜੇ ਬੱਚੇ ਆ, ਛੋਟੇ ਬੱਚਿਆਂ ਲਈ ਸੇਫ ਚੀਜ਼ ਹੈਗੀ ਹੈ। ਮਿਊਜ਼ੀਕਲ ਸਿਟੀ ਵਾਲੇ ਹੋਣਗੇ ਜੀ। ਆਪਾਂ ਰੇਟ ਦੀ ਗੱਲ ਕਰੀਏ, ਕੀ ਰੇਟ ਜੀ ਇਹਨਾਂ ਦਾ?
ਇਹ ਮਿਲ ਜਾਏਗਾ ਜੀ ਛੇ ਸੌ ਵੀਹ ਰੁਪਏ 'ਚ।
ਇਹ ਛੇ ਸੌ ਵੀਹ ਰੁਪਏ ਜੀ, ਛੇ ਸੌ ਵੀਹ ਰੁਪਏ ਤੀਹ ਛੋਟ ਹੋਣਗੇ।
ਹਾਂਜੀ, ਤੀਹ ਸ਼ਾਟ ਹੋਣਗੇ ਜੀ। ਤੀਹ ਸ਼ਾਟ ਸਿਟੀ ਵਾਲੇ ਜੀ।
ਇਹ ਬ੍ਰਾਂਡ ਦੀ ਗੱਲ ਕਰੀਏ ਮੈਂ ਮਰਕਰੀ ਦਾ ਕਿਹੜਾ? ਸਹਾਰਾ ਦਾ।
ਇਹ ਸਹਾਰਾ ਦਾ, ਸਹਾਰਾ ਦਾ ਬ੍ਰਾਂਡ ਦਾ ਹੋਊਗਾ ਜੀ।
ਭਾਜੀ, ਹਾਲੇ ਤਾਂ ਸ਼ੁਰੂਆਤ ਕੀਤੀ ਹੈ ਜੀ, ਲੈ ਰਹੇ ਹਾਂ ਪਟਾਕੇ।
ਕਿਹੜੇ ਬ੍ਰਾਂਡ ਦੇ ਸਰ ਤੁਸੀਂ ਵੀ ਸ਼ੌਕੀਨ ਲਾਦੇ ਹੋ ਪਟਾਕੇ, ਕਿਹੜੇ ਬ੍ਰਾਂਡ ਤੁਸੀਂ ਚਲਾਉਂਦੇ ਹੋ?
ਕੌਕ ਹੀ ਪ੍ਰੈਫਰ ਕਰ ਰਹੇ ਹਾਂ ਜੀ ਫਿਲਹਾਲ ਤਾਂ।
ਪਿਛਲੀ ਵਾਰ ਤੋਂ ਕਿੱਦਾਂ ਐਕਸਪੀਰੀਅੰਸ ਕਿੱਦਾਂ ਰਿਹਾ?
ਵੈਰਾਈਟੀ ਜ਼ਿਆਦਾ ਹੈ ਪਿਛਲੀ ਵਾਰ ਨਾਲੋਂ।
ਕਿੰਨੇ ਕੁ ਪਟਾਕੇ ਲੈ ਲਏ ਤੁਸੀਂ, ਕਿੰਨੇ ਕੁ ਪਟਾਕੇ ਲੈ ਲਏ?
ਅਸੀਂ ਆਹ ਦੇਖ ਸਕਦੇ ਹੋ ਤੁਸੀਂ, ਅਸੀਂ ਕਿੰਨੇ ਪਟਾਕੇ ਲੈ ਲਏ ਆ। ਬਹੁਤ ਵਧੀਆ ਕੁਆਲਿਟੀ ਹੈ, ਤੁਸੀਂ ਜ਼ਰੂਰ ਆਉਣਾ ਉਰੇ।
ਇਹ ਪਹਿਲੀ ਵਾਰੀ ਤੁਸੀਂ ਆਏ ਹੋ ਇੱਥੇ?
ਹਾਂਜੀ ਜੀ, ਅਸੀਂ ਪਹਿਲੀ ਵਾਰੀ ਆਏ ਹਾਂ। ਅਸੀਂ ਮੈਪ 'ਤੇ ਦੇਖਿਆ ਸੀ, ਉਹ ਕਹਿੰਦੇ ਨੇ ਬਹੁਤ ਵਧੀਆ ਫੈਕਟਰੀ ਹੈ, ਜ਼ਰੂਰ ਆਉਣਾ ਉਰੇ।
ਕੋਈ ਵੀ ਪਟਾਕਾ ਲੈ ਕੇ ਜਾਊ, ਸਾਡੇ ਇਸ ਏਪੀ ਵਾਲਿਆਂ ਤੋਂ ਲੈ ਕੇ ਜਾਂਦਾ ਹੈਗਾ, ਅਸੀਂ ਉਸ ਦਾ ਇੱਕ ਵੀ ਪਟਾਕਾ ਖਰਾਬ ਹੋਊ ਤਾਂ ਦੁਬਾਰਾ ਸਾਰਾ ਪਟਾਕਾ ਉਹਨੂੰ ਨਵਾਂ ਲੈਣਾ ਚਾਹੇ ਨਵਾਂ ਦੇਵਾਂਗੇ, ਨਹੀਂ ਪੈਸੇ ਵਾਪਸ ਕਰਾਂਗੇ।
ਹਾਂ ਬੇਟਾ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦੀ ਹਾਂ ਕਿ ਇੱਧਰ ਪਟਾਕੇ ਦੀ ਕੁਆਲਿਟੀ ਬੜੀ ਸਹੀ ਮਿਲਦੀ ਆ ਅਤੇ ਲਾਸਟ ਟਾਈਮ ਅਸੀਂ ਇੱਕ ਕਿਸੇ ਹੋਰ ਦੁਕਾਨ ਤੋਂ ਲਿੱਤੇ ਸੀ, ਉੱਥੇ ਦੋ ਹਜ਼ਾਰ ਦੇ ਇੰਨੇ ਕੁ ਬਸ ਮਿਲੇ ਸੀ। ਇੱਥੇ ਅਸੀਂ ਜਿੰਨੇ ਵੀ ਲਿੱਤੇ ਆ, ਉਹ ਤੋਂ ਜ਼ਿਆਦਾ ਹੀ ਲਿੱਤੇ ਆ।
ਇਹਨਾਂ ਦੇ ਪਟਾਕਿਆਂ ਦੀ ਰੇਟਿੰਗ ਵੀ ਬਹੁਤ ਅੱਛੀ ਹੈ ਐਂਡ ਕੁਆਲਿਟੀ ਵੀ।
ਨਹੀਂ, ਬਹੁਤ ਵਧੀਆ ਰੇਟ ਹੈ ਇਹਨਾਂ ਦਾ। ਅਸੀਂ ਸੈਕਿੰਡ ਥਰਡ ਟਾਈਮ ਆ ਗਏ, ਤਿੰਨ ਤਿੰਨ ਤੀਸਰੀ ਵਾਰੀ ਆ ਗਏ ਅਸੀਂ।
ਇਸ ਵਾਰੀ ਤੀਸਰੀ ਵਾਰੀ ਕਿ ਤੀਜੀ ਸੀ?
ਇਸੇ ਮਹੀਨੇ 'ਚ ਤੀਸਰੀ ਵਾਰ।
ਇਸੇ ਮਹੀਨੇ ਤੀਜੀ ਵਾਰੀ ਆ ਰਹੇ ਹੋ।
ਤੀਸਰੀ ਵਾਰ ਆ ਗਏ, ਹਾਂਜੀ।
ਸਰ, ਧਰਮਸ਼ਾਲਾ ਹਿਮਾਚਲ ਦੇ ਵਿੱਚ ਲੱਗਦਾ ਹੈ, ਉੱਥੇ ਪਟਾਕੇ ਪਟੂਕੇ ਮਿਲਦੇ ਨਹੀਂ ਉੱਥੇ?
ਸਰ, ਮਿਲਦਾ ਸਭ ਕੁਛ ਹੈ, ਲੇਕਿਨ ਰੇਟ ਦਾ ਡਿਫਰੈਂਸ ਹੁੰਦਾ ਨਾ, ਉੱਥੇ ਬਹੁਤ ਮਹਿੰਗਾ ਹੈ।
ਇੱਥੇ ਕੀ ਲੱਗਦਾ ਹੈ ਏਪੀ ਫਾਰਮ ਵਾਸਤੇ ਕਿ ਕਿੰਨਾ ਕਿੰਨਾ ਕੁ ਲੱਗਦਾ?
ਬਹੁਤ ਬੈਸਟ ਹੈ, ਕਿਉਂਕਿ ਇੱਥੇ ਮੈਂ ਕੋਕ ਦਾ ਪਟਾਕਾ ਵੀ ਲਿਆ, ਮੁਰਗਾ ਦਾ, ਮਰਕਰੀ ਦਾ ਵੀ ਲਿਆ ਹੈ ਅਤੇ ਬੈਸਟ ਹੈ, ਮਤਲਬ ਰੇਟ ਬਹੁਤ ਬਹੁਤ ਜੈਨੂਅਨ ਰੇਟ ਹੈ।
ਦੱਸ ਦਈਏ ਕਿ ਧਰਮਸ਼ਾਲਾ ਤੋਂ ਸਪੈਸ਼ਲ ਇੱਥੇ ਪਟਾਕੇ ਖਰੀਦਣ ਵਾਲੇ ਸੱਤਰ ਸੱਠ ਤੋਂ ਸੱਤਰ ਹਜ਼ਾਰ ਦੇ ਇਹਨਾਂ ਨੇ ਪਟਾਕੇ ਲਏ, ਲੇਕਿਨ ਇਹਨਾਂ ਨੇ ਖਰੀਦ ਖਰੀਦੇ ਨੇ ਸਿਰਫ ਚਲਾਉਣ ਲਈ ਲਏ ਆ, ਵੇਚਣ ਵਾਸਤੇ ਨਹੀਂ ਲਏ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Live Tv ਚੌਵੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਦੀਵਾਲੀ ਦਾ ਤਿਉਹਾਰ ਆ ਗਿਆ ਵਾ। ਜਿਨ੍ਹਾਂ ਨੂੰ ਪਟਾਕੇ ਚਲਾਉਣ ਦਾ ਬਹੁਤ ਸ਼ੌ- ਸ਼ੌਂਕ ਹੈ, ਦੀਵਾਲੀ ਇਹ ਤਿਉਹਾਰ ਆ ਜੋ ਇਹਨਾਂ ਦਾ ਸ਼ੌਂਕ ਪੂਰਾ ਕਰਦੀਆਂ ਨੇ। ਇਹ ਜਗ੍ਹਾ ਹੈਗੀ ਜੀ ਲੁਧਿਆਣਾ ਦਾ ਮਲੇਰਕੋਟਲਾ ਰੋਡ, ਆਲਮਗੀਰ ਤੋਂ ਅੱਗੇ ਪਿੰਡ ਸਰੀ ਦੇ ਅੱਗੇ ਦੁਲੇ ਰੋਡ, ਉੱਥੇ ਏਪੀ ਫਾਇਰਵਰਕਸ ਹੈਗਾ ਵਾ। ਦੇਖ ਸਕਦੇ ਹੋ ਤਸਵੀਰਾਂ, ਖਚਾ ਖੱਚ ਜਿਹੜਾ ਗੋਦਾਮ ਭਰਿਆ ਪਟਾਕਿਆਂ ਦੇ ਨਾਲ। ਇੱਥੇ ਬੋਰੇ ਦੇ ਬੋਰੇ ਭਰਵਾਏ ਜਾ ਰਹੇ ਨੇ ਲੋਕਾਂ ਤੋਂ, ਵੱਡੇ ਡਿਸਕਾਊਂਟ ਇੱਥੇ ਮਿਲਦੇ ਨੇ। ਦੀਵਾਲੀ ਦੇ ਜਿਹੜੇ ਚਾਹਵਾਨ ਨੇ, ਜਿਹੜੇ ਪਟਾਕਿਆਂ ਦੇ ਸ਼ੌਕੀਨ ਨੇ, ਇੱਥੇ ਆ ਸਕਦੇ ਨੇ।
ਅੱਸੀ ਤੋਂ ਨੱਬੇ ਪਰਸੈਂਟ ਜਿਹੜਾ ਕੋਕ ਜਿਹੜਾ ਬ੍ਰਾਂਡ ਆ, ਉਹਦੇ ਜਿਹੜੇ ਪਟਾਕੇ ਇੱਥੋਂ ਮਿਲਦੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਕ ਬੋਰਾ ਉਹ ਭਰਵਾ ਲਿਆ ਇਹਨਾਂ ਨੇ, ਦੂਜਾ ਭਰਵਾ ਰਹੇ ਨੇ ਤੇ ਤੀਜਾ ਉਹ ਪਿਆ ਹੋਇਆ ਵਾ। ਕਿੰਨਾ ਜੀ? ਸਤਾਹਠ ਪਰਸੈਂਟ ਦਾ ਡਿਸਕਾਊਂਟ ਚੱਲ ਰਿਹਾ ਵਾ ਜੀ। ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਏਪੀ ਫਾਇਰਵਰਕਸ ਦੀਆਂ ਤਸਵੀਰਾਂ ਨੇ। ਗੱਲਬਾਤ ਕਰਵਾਵਾਂਗੇ, ਭਾਈ ਸਾਹਿਬ ਵੀ ਇੱਥੇ ਨੇ। ਹਾਂਜੀ ਭਾਈ ਜੀ, ਬੋਰਾ ਭਰਵਾ ਰਹੇ ਹੋ ਤੁਸੀਂ, ਕੀ ਕਹਿਣਾ ਚਾਹੋਗੇ?
ਬਸ ਭਾਜੀ ਕੁਛ ਨਹੀਂ, ਬੱਚਿਆਂ ਦੇ ਵਾਸਤੇ ਆ ਸਾਰਾ ਕੁਛ ਜੋ ਵੀ ਕਰ ਰਹੇ ਹੈਗੇ ਆ। ਬੱਚਿਆਂ ਦੇ ਜਿੰਨੇ ਵੀ ਆਈਟਮਾਂ ਹੈਗੀਆਂ ਵਧੀਆ ਹੈਗੀਆਂ ਸਾਰੀਆਂ, ਤਾਂ ਮਤਲਬ ਵਧੀਆ ਹੈਗੇ ਬ੍ਰੈਂਡ, ਕੌਕ ਦੇ ਬ੍ਰੈਂਡ ਹੈਗੇ ਆ।
ਸਰ, ਤੁਸੀਂ ਕਿ- ਕਿੰਨੀ ਵਾਰੀ ਲੈ ਚੱਲੇ ਹੋ ਇੱਥੋਂ ਪ- ਪਟਾਕੇ?
ਫਸਟ ਟਾਈਮ ਆ ਭਾਜੀ ਹਲੇ ਫਸਟ।
ਤੇ ਤੇ ਕਿੰਨਾ ਕੁ ਡਿਸਕਾਊਂਟ ਮਿਲਿਆ ਜੀ ਤੁਹਾਨੂੰ ਉੱਥੇ?
ਹਾਂ, ਹਾਲੇ ਤਾਂ ਟੋਟਲ ਕਰਨਾ, ਲੇਕਿਨ ਵਧੀਆ ਡਿਸਕਾਊਂਟ ਦੇ ਰਹੇ ਹੈਗੇ ਆ, ਮਤਲਬ ਹੋਲਸੇਲ ਰੇਟ ਹੀ ਆ, ਜਿੱਦਾਂ ਘਰ ਵਾਸਤੇ ਲੈ ਕੇ ਚੱਲੇ, ਬਟ ਹੋਲਸੇਲ ਰੇਟ ਆ।
ਤੇ ਕੀ ਕਹਿਣਾ ਚਾਹੋਗੇ ਜੀ, ਦੀਵਾਲੀ ਆ ਰਹੀ, ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਵਧੀਆ ਭਾਜੀ, ਸੇਫ ਦੀਵਾਲੀ ਮਨਾਓ, ਨਾਲੇ ਵਧੀਆ ਕਰੈਕਰਸ ਜੋ ਬੱਚਿਆਂ ਵਾਸਤੇ ਹੁੰਦੇ ਆ ਉਹ ਕਰੋ ਜ਼ਿਆਦਾ ਮਤਲਬ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ, ਕਿਸੇ ਪਟਾਕੇ ਖਰੀਦਣੇ ਹੋਣ ਵਧੀਆ ਡਿਸਕਾਊਂਟ ਦੇ ਵਿੱਚ, ਵਧੀਆ ਕੁਆਲਿਟੀ ਦੇ, ਕਿੱਥੇ ਆਣੋ?
ਇਹ ਸਾਡੇ ਤੇ ਆਉਣਾ ਜੀ, ਏਪੀ ਵਾਲਿਆਂ ਦਾ ਦਲੇਰ ਰੋਡ ਦੇ ਉੱਤੇ ਆ ਜੀ, ਮਲੇਰਕੋਟਲਾ ਰੋਡ ਤੋਂ ਸਿਰਫ ਇੱਕ ਕਿਲੋਮੀਟਰ ਦੀ ਦੂਰੀ ਤੇ ਪੈਂਦਾ। ਅਸੀਂ ਇਸ ਚੈਨਲ ਟੀ ਵੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਕੁਕਸ ਬ੍ਰਾਂਡ ਦੇ ਉੱਤੇ ਸਤਾਹਠ ਪਰਸੈਂਟ ਡਿਸਕਾਊਂਟ ਦੇ ਰਹੇ
ਜਿਹੜੇ ਕੋਕ ਕੋਕ ਬ੍ਰਾਂਡ ਜਿਹੜਾ ਪਟਾਕੇ, ਉਹਦੇ ਸਤਾਹਠ ਪਰਸੈਂਟ ਡਿਸਕਾਊਂਟ ਦੇ ਰਹੇ।
ਹਾਂ। ਇੱਥੇ ਮਰਕਰੀ ਤੇ ਮਨੋਜ ਦੇ ਉੱਤੇ ਜੀ ਅਸੀਂ ਪੱਚੀ ਪਰਸੈਂਟ ਡਿਸਕਾਊਂਟ ਦੇ ਰਹੇ ਹਾਂ। ਕੋਈ ਵੀ ਗਾਹਕ ਆਇਆ, ਅਸੀਂ ਸਭ ਦੀ ਹੈਲਪ ਕਰਦੇ ਹਾਂ, ਸਭ ਦਾ ਨਾਲ ਸਮਾਨ ਲੋਡ ਕਰਾ ਕੇ ਗੱਡੀ ਤੋਰਦੇ ਹਾਂ।
ਕਿਤੇ ਲੱਗਦਾ ਤਾਂ ਨਹੀਂ ਕਿਤੇ ਕੋਈ ਪਟਾਕੇ ਲੈ ਜਾਂਦੇ, ਕੋਈ ਪਟਾਕੇ ਪ੍ਰੋਬਲਮ ਆਉਂਦੀ, ਕੋਈ ਫੁੱਸ ਹੋ ਜਾਂਦੇ ਪਟਾਕੇ?
ਕੋਈ ਵੀ ਪਟਾਕਾ ਲੈ ਕੇ ਜਾਊ, ਸਾਡੇ ਇਸ ਏਪੀ ਵਾਲਿਆਂ ਤੋਂ ਲੈ ਕੇ ਜਾਂਦਾ ਹੈਗਾ, ਅਸੀਂ ਉਸ ਦਾ ਇੱਕ ਵੀ ਪਟਾਕਾ ਖਰਾਬ ਹੋਊ ਤਾਂ ਦੁਬਾਰਾ ਸਾਰਾ ਪਟਾਕਾ ਉਹਨੂੰ ਨਵਾਂ ਲੈਣਾ, ਚਾਹੇ ਨਵਾਂ ਦੇਵਾਂਗੇ, ਨਹੀਂ ਪੈਸੇ ਵਾਪਸ ਕਰਾਂਗੇ।
ਬਿਲਕੁਲ ਜੀ, ਵੱਡੀ ਗੱਲ ਕਹੀ ਹੈ ਕਿ ਜੇਕਰ ਕੋਈ ਪਟਾਕਾ ਨਹੀਂ ਚੱਲਦਾ ਤਾਂ ਇਹ ਉਹਦੀ ਵਾਪਸੀ ਹੋਊਗੀ, ਨਹੀਂ ਤਾਂ ਇਹ ਉਹਨੂੰ ਬਦਲ ਕੇ ਹੋਰ ਦੇਣਗੇ। ਬਿਲਕੁਲ ਜੀ, ਕੋਕ ਬ੍ਰਾਂਡ ਦੇ ਇੱਥੇ ਪਟਾਕੇ ਵੀ ਮਿਲਦੇ ਨੇ, ਸੱਠ ਤੋਂ ਸੱਤਰ ਪਰਸੈਂਟ ਡਿਸਕਾਊਂਟ ਇੱਥੇ ਮਿਲ ਰਿਹਾ ਵਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਰਸ਼ ਲੱਗਿਆ ਵਾ, ਜਿਹੜੇ ਪਟਾਕੇ ਦੇ ਸ਼ੌਕੀਨ ਨੇ ਇੱਥੇ ਖੜੇ ਹੋਏ ਨੇ। ਤਸਵੀਰਾਂ ਤੁਸੀਂ ਲਾਈਵ ਦੇਖ ਸਕਦੇ ਹੋ। ਹਾਂਜੀ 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 ਭਾਈ ਜੀ, ਕੀ ਕਹਿਣਾ ਚਾਹੋਗੇ ਸਰ, ਤੁਸੀਂ ਪਟਾਕੇ ਖਰੀਦਣ ਆਏ ਹੋ? ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ?
ਬਸ ਜੀ, ਹਾਲੇ ਤਾਂ ਸ਼ੁਰੂਆਤ ਕੀਤੀ ਹੈ ਜੀ, ਲੈ ਰਹੇ ਹਾਂ ਪਟਾਕੇ।
ਕਿਹੜੇ ਬ੍ਰਾਂਡ ਦੇ ਸਰ, ਤੁਸੀਂ ਵੀ ਸ਼ੌਕੀਨ ਲੱਗਦੇ ਹੋ ਪਟਾਕੇ, ਕਿਹੜੇ ਬ੍ਰਾਂਡ ਤੁਸੀਂ ਚਲਾਉਂਦੇ ਹੋ?
ਕੌਕ ਹੀ ਪ੍ਰੈਫਰ ਕਰ ਰਹੇ ਹਾਂ ਜੀ ਫਿਲਹਾਲ ਤਾਂ।
ਤੇ ਕਿੰਨਾ ਡਿਸਕਾਊਂਟ ਸਰ ਇੱਥੇ ਮਿਲ ਰਿਹਾ, ਕਿਹੜੀ ਥਾਂ ਤੇ ਖੜੇ ਹੋ?
ਹਾਲੇ ਡਿਸਕਾਊਂਟ ਵਾਲੀ ਗੱਲ ਹੋਈ ਨਹੀਂ ਜੀ, ਬਾਹਰ ਜਾ ਕੇ ਇੱਕ ਵਾਰ ਹੋਰ ਬਾਰਗਨ ਕਰਾਂਗੇ। ਹਾਲੇ ਤਾਂ ਸੁਣ ਕੇ ਆਏ ਹਾਂ ਕਿ ਹਾਂ ਡਿਸਕਾਊਂਟ ਹੈਗਾ ਇੱਥੇ।
ਫਸਟ ਟਾਈਮ ਆਏ ਹੋ ਸਰ?
ਨਹੀਂ ਨਹੀਂ, ਦੂਜੀ ਵਾਰ ਆਏ ਜੀ, ਪਿਛਲੀ ਵਾਰ ਵੀ ਇੱਥੋਂ ਹੀ ਲਿੱਤੇ ਸੀ।
ਤੇ ਪਿਛਲੀ ਵਾਰ ਤੋਂ ਕਿੱਦਾਂ ਐਕਸਪੀਰੀਅੰਸ ਕਿੱਦਾਂ ਰਿਹਾ ਤੁਹਾਡਾ?
ਵੈਰਾਈਟੀ ਜ਼ਿਆਦਾ ਹੈ ਪਿਛਲੀ ਵਾਰ ਨਾਲੋਂ। ਹਾਂਜੀ,
ਤੇ ਪਟਾਕੇ ਦੀ ਕੁਆਲਿਟੀ ਤੋਂ ਕਿੱਦਾਂ ਤੁਹਾਨੂੰ ਪਟਾਕੇ ਜਿਹੜੇ ਚੱਲਣ?
ਕੁਆਲਿਟੀ ਕੁਆਲਿਟੀ ਦੀਵਾਲੀ ਵਾਲੇ ਦਿਨ ਚਲਾ ਕੇ ਪਤਾ ਲੱਗੂਗਾ ਜੀ।
ਜੀ ਬਿਲਕੁਲ ਜੀ, ਪਿਛਲੀ ਵਾਰੀ ਤੁਸੀਂ ਚਲਾਏ ਸੀਗੇ, ਕਿੱਦਾਂ ਲੱਗੇ ਜੀ?
ਵਧੀਆ ਸੀ, ਬਹੁਤ ਵਧੀਆ ਸੀਗਾ ਜੀ।
ਬਿਲਕੁਲ ਜੀ, ਇਹ ਆਪਣਾ ਤਜਰਬਾ ਨਾਲ ਸਾਂਝਾ ਕੀਤਾ ਕਿ ਪਿਛਲੀ ਵਾਰੀ ਚਲਾਏ ਸੀ ਪਟਾਕੇ, ਪਿਛਲੀ ਵਾਰੀ ਆਏ ਸੀਗੇ, ਵਧੀਆ ਤਰੀਕੇ ਨਾਲ ਇੱਥਾਂ ਦੀ। ਹਾਂਜੀ ਹਾਂਜੀ ਵੀਰੇ, ਕੀ ਕਹਿਣਾ ਚਾਹੋਗੇ ਜਿਹੜੇ, ਹਾਂਜੀ ਵਿਸ਼ਾਲ ਜੀ, ਕੀ ਕਹਿਣਾ ਚਾਹੋਗੇ?
ਹਾਂਜੀ ਬਾਈ।
ਜਿਹੜੇ ਲੱਗੇ ਹੋਏ ਨੇ ਪਟਾਕੇ, ਜਿਹੜੇ ਕੋਕ ਦੇ ਬ੍ਰਾਂਡ ਲੱਗੇ, ਦਿਖਾਓ ਕਿਹੜੇ ਕਿਹੜੇ ਪਟਾਕੇ ਹੈਗੇ।
ਕੋਕ ਦੀ ਬਾਈ ਸਾਰੀ ਆਈਟਮ ਮਿਲ ਜਾਏਗੀ ਆਪਣੇ ਕੋਲੇ, ਫੁੱਲਝੜੀ, ਅਨਾਰ, ਚੱਕਰੀ ਵਗੈਰਾ, ਪੰਤਾਲੀ ਸੀਐਮ ਚੱਕਰੀ, ਸੱਤਰ ਸੀਐਮ ਚੱਕਰੀ, ਰੰਗਦਾਰ ਫੁੱਲਝੜੀ, ਸਾਰੀ ਆਈਟਮ ਮਿਲ ਜਾਏਗੀ ਬਾਈ ਕੋਕ ਦੀ ਆਪਣੇ ਕੋਲ।
ਤੇ ਆਪਾਂ ਪ੍ਰਾਈਸ ਦੀ ਗੱਲ ਕਰੀਏ, ਕਿੰਨਾ ਪ੍ਰਾਈਸ ਹੈ?
ਪ੍ਰਾਈਸ ਮਿਲ ਜਾਏਗਾ ਜੀ ਪੈਂਹਠ ਤੋਂ ਸੱਤਰ ਪਰਸੈਂਟ ਦੇ ਲੈਸ ਵਿੱਚ ਵਿੱਚ ਮਿਲ ਜਾਏਗਾ ਜੀ।
ਇਹ ਕੋਕ ਦਾ ਬ੍ਰਾਂਡ ਦਿਖਾਵਾਂਗੇ ਤੁਹਾਨੂੰ, ਪੈਂਹਠ ਤੋਂ ਸੱਤਰ ਪਰਸੈਂਟ ਦੇ ਵਿੱਚ ਇਹਦਾ ਡਿਸਕਾਊਂਟ ਮਿਲ ਸਕਦਾ ਵਾ। ਇਹ ਜਿਹੜਾ ਬ੍ਰਾਂਡ ਹੈ ਕੋਕ ਦਾ ਬ੍ਰਾਂਡ ਆ, ਜਿਹੜੇ ਬੱਚੇ ਆ, ਛੋਟੇ ਬੱਚਿਆਂ ਲਈ ਸੇਫ ਚੀਜ਼ ਹੈਗੀ ਹੈ। ਤੇ ਹਾਂਜੀ ਵਿਸ਼ਾਲ ਜੀ, ਹੋਰ ਵੀ ਬੱਚੇ ਦੀ ਜਿਹੜੀ ਆਈਟਮਾਂ ਹੁੰਦੀਆਂ ਨੇ, ਜਿਹੜੇ ਵੱਡਿਆਂ ਦੀ ਆਈਟਮਾਂ ਹੁੰਦੀਆਂ ਨੇ, ਸ਼ੋਰਟਸ ਹੁੰਦੇ ਨੇ, ਦਿਖਾਉਣਾ ਚਾਹੋਗੇ ਕਿਹੜੇ ਸ਼ੋਰਟਸ ਪਏ ਨੇ?
ਆਹ ਆਈਟਮ ਲੈ ਲਓ ਜੀ ਫਿਰ। ਆਹ ਜਿਵੇਂ ਵੱਡੇ ਡੰਡੇ ਹੁੰਦੇ ਨੇ ਸ਼ਾਰਟ ਦੀ, ਇਹਦੇ 'ਚ ਆਪਣੇ ਕੋਲ ਮਰਕਰੀ ਵਗੈਰਾ ਵੀ ਮਿਲ ਜਾਣਗੇ ਜੀ। ਆਹ ਚੀਜ਼
ਇਹ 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 ਸ਼ੋਰਟਸ ਹੈ ਮਰਕਰੀ ਦਾ, ਮਰਕਰੀ ਦਾ ਦਿਖਾਉਣਾ ਚਾਹਾਂਗੇ, ਸ਼ੋਰਟਸ ਹੈ ਤੇ ਇਹ ਦੋ ਪੀਸ ਨੇ ਇਹਦੇ ਵਿੱਚ ਤੇ ਕਾਫੀ ਹੈਵੀ ਲੱਗ ਰਿਹਾ ਇਹ, ਤੇ ਇੱਕ ਇਸ ਤੋਂ ਉੱਪਰ ਵੱਡਾ ਵੀ ਸਾਈਜ਼ ਹੈਗਾ ਵਾ, ਤੁਸੀਂ ਦੇਖ ਸਕਦੇ ਹੋ। ਇਹ ਸਰ ਕਿਹੜਾ? ਇਹ ਵੀ ਮਰਕਰੀ ਦਾ ਵਾ।
ਇਹ ਵੀ ਮਰਕਰੀ,
ਇਹ ਕਿੰਨੇ ਸ਼ੋਰਟਸ ਹੁੰਦੇ ਜੀ? ਇੱਥੇ ਦੋ ਸ਼ੋਰਟਸ ਨੇ ਤੇ
ਇਹਦੇ ਦੋ ਸ਼ਾਰਟ ਹੁੰਦੇ ਆ ਜੀ। ਆਪਣੇ ਇੱਕ ਵਿਸਲ ਵਾਲਾ ਸ਼ਾਰਟ ਵੀ ਮਿਲ ਜਾਏਗਾ ਜੀ। ਆਹ ਪਿਆ, ਇਹ ਤੀਹ ਸ਼ਾਰਟ ਹੁੰਦੇ ਆ, ਤੀਹ ਦੇ ਤੀਹ ਵਿਸਲ ਵਾਲੇ ਚੱਲਣਗੇ, ਸੀਟੀ ਵਾਲੇ ਸ਼ਾਰਟ ਹੁੰਦੇ ਆ ਜੀ ਜਿਹੜੇ। ਇਹ ਰੰਗਦਾਰ ਹੋਣਗੇ, ਸੀਟੀ ਵਾਲੇ ਹੋਣਗੇ ਸਾਰੇ, ਮਿਊਜ਼ੀਕਲ ਚੱਲੇਗਾ ਜੀ।
ਇਹ ਇਹ ਰੰਗ ਬਰ ਰੰਗਦਾਰ ਹੋਣਗੇ ਜੀ, ਮਿਊਜ਼ੀਕਲ ਸਿਟੀ ਵਾਲੇ ਹੋਣਗੇ। ਜੀ ਆਪਾਂ ਰੇਟ ਦੀ ਗੱਲ ਕਰੀਏ, ਕੀ ਰੇਟ ਜੀ ਇਹਨਾਂ ਦਾ?
ਇਹ ਮਿਲ ਜਾਏਗਾ ਜੀ ਛੇ ਸੌ ਵੀਹ ਰੁਪਏ 'ਚ ਜੀ।
ਇਹ ਛੇ ਸੌ ਵੀਹ ਰੁਪਏ 'ਚ, ਛੇ ਸੌ ਵੀਹ ਰੁਪਏ ਤੀਹ ਸ਼ੋਰਟ ਹੋਣਗੇ।
ਹਾਂਜੀ, ਤੀਹ ਸ਼ਾਰਟ ਹੋਣਗੇ ਜੀ, ਤੀਹ ਸ਼ਾਰਟ ਸੀਟੀ ਵਾਲੇ ਜੀ।
ਇਹ ਬ੍ਰਾਂਡ ਦੀ ਗੱਲ ਕਰੀਏ ਮੈਂ ਮਰਕਰੀ ਦਾ ਕਿਹੜਾ? ਸਹਾਰਾ ਦਾ।
ਇਹ ਸਹਾਰਾ ਦਾ, ਸਹਾਰਾ ਦਾ ਬ੍ਰਾਂਡ ਦਾ ਹੋਊਗਾ ਜੀ।
ਤੇ ਮਰਕਰੀ ਦਾ ਜਿਹੜਾ ਬ੍ਰਾਂਡ ਤੁਸੀਂ ਦਿਖਾਇਆ ਸੀਗਾ,
ਹਾਂਜੀ, ਇਹ ਮਰਕਰੀ ਦਾ ਮਿਲ ਜਾਏਗਾ ਜੀ,
ਇਹ ਤਾਂ ਬਹੁਤ ਹੈਵੀ ਹੈ, ਮਾੜਾ ਚੱਕਿਓ ਇਹਨੂੰ।
ਕਾਫੀ ਹੈਵੀ ਆਈਟਮ ਹੈ ਜੀ। ਇਹ ਮਿਲ ਇਹ ਮਿਲ ਜਾਏਗਾ ਅੱਠ ਸੌ ਵੀਹ ਰੁਪਏ ਦੀ ਰੇਂਜ ਦੇ ਵਿੱਚ ਜੀ। ਆਪਾਂ ਨੂੰ ਦੋ ਪੀਸ ਡੰਡੇ ਹੋਣਗੇ ਜੇ, ਚਾਰ ਇੰਚੀ ਡਾਇਆ ਹੁੰਦਾ ਇਹਦਾ ਜੀ ਮੋਟੇ।
ਤੇ ਕਿੰਨੀ ਦੇਰ ਦੀ ਆਪਾਂ ਗੱਲ ਕਰੀਏ, ਕਿੰਨੀ ਦੇਰ ਦੇ ਸ਼ੋਰਟ ਚੱਲਦੇ ਨੇ?
ਇਹ ਸਿੰਗਲ ਸਿੰਗਲ ਪੀਸ ਹੈ ਜੀ, ਇੱਕ ਸ਼ਾਟ ਨੂੰ ਚੱਲਣਾ ਇੱਕ ਵਾਰੀ ਹੈ ਜੀ, ਪਰ ਇਹਦਾ ਖਲਾਰਾ ਬਹੁਤ ਵੱਡਾ ਹੁੰਦਾ ਜੀ। ਉੱਪਰ ਜਾ ਕੇ ਡਾਇਆ ਜਿਹੜਾ ਖਿੱਲਰਦਾ ਨਾ, ਉਹ ਕਾਫੀ ਚੌੜਾ ਹੁੰਦਾ ਜੀ ਇਹਦਾ। ਅਤੇ ਬਾਕੀ ਹੋਰ ਇਸ ਤੋਂ ਘੱਟ ਸਾਈਜ਼ ਦੇ ਵੀ ਮਿਲ ਜਾਣਗੇ, ਤਿੰਨ ਇੰਚੀ ਚੌੜਾ ਵੀ, ਹੋਰ ਵੈਰਾਈਟੀ ਮਿਲ ਜਾਏਗੀ ਜੀ
ਤੇ ਇੱਕ ਜਿਹੜਾ ਆਪਾਂ ਕਹਿੰਦੇ ਆ ਕਿ ਜਿਹੜਾ ਬੁਲਟ ਬੰਬ ਹੁੰਦਾ, ਜਿਹੜਾ ਜ਼ਿਆਦਾ ਕਾਫੀ ਆਵਾਜ਼ ਹੁੰਦੀ ਆ ਕੋਕ ਦੇ ਵਿੱਚ, ਜਿਹੜਾ ਬ੍ਰਾਂਡ ਕਹਿੰਦੇ ਬਾਹੂਬਲੀ ਬ੍ਰਾਂਡ ਆ, ਜੋ ਵੀ ਜਿੱਦਾਂ ਵੀ ਕਹਿੰਦੇ ਨੇ ਉਹਨੂੰ, ਉਹ ਕਿਹੜਾ ਹੈਗਾ ਤੁਹਾਡੇ ਕੋਲ? ਦਿਖਾਓ ਜੀ ਉਹ ਕਿਹੜਾ।
ਕੋਕ ਦਾ ਬਸ। ਅਤੇ ਬਾਕੀ ਜਿਹੜੇ ਦੂਜੇ ਹੁੰਦੇ ਆਪਣੇ ਕੋਲ ਬਾਹੂਬਲੀ ਵਗੈਰਾ, ਉਹ ਵੀ ਮਿਲ ਜਾਣਗੇ। ਛੋਟਾ ਸਾਈਜ਼ ਬੱਚਿਆਂ ਵਾਸਤੇ ਛੋਟਾ ਸਾਈਜ਼ ਵੀ ਮਿਲ ਜਾਏਗਾ, ਜਿਵੇਂ ਕਿ ਆਹ ਦੇਖ ਲਓ ਜੀ, ਕੋਕ ਦੇ ਵਿੱਚ ਛੋਟਾ
ਬਿਲਕੁਲ ਜੀ, ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਦੇਖੋ, ਇਹਦੀ ਜਿਹੜੀ ਫੀਤੀ ਵੀ ਬਹੁਤ ਲੰਬੀ ਰੱਖੀ ਹੋਈ ਹੈ, ਕੋਈ ਰਿਸਕ ਦਾ ਕੋਈ ਚਾਂਸ ਵੀ ਨਹੀਂ ਇੱਥੇ ਰੱਖਿਆ। ਜੋ ਵੀ ਜਿਹੜਾ ਕੋਕ ਦਾ ਬ੍ਰਾਂਡ ਆ, ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਜੋ ਬੱਚੇ ਨੂੰ ਬੜੇ ਆਰਾਮ ਨਾਲ ਚਲਾ ਸਕਦੇ ਆ। ਤੇ ਵਿਸ਼ਾਲ ਜੀ, ਆਪਾਂ ਗੱਲ ਕਰੀਏ ਫੁੱਲਝੜੀਆਂ ਦੀ, ਬੱਚੇ ਜਿਹੜੇ ਬੱਚੇ ਹੁੰਦੇ ਨੇ ਜ਼ਿਆਦਾ ਫੁੱਲਝੜੀਆਂ ਚਲਾਉਂਦੇ ਨੇ, ਰੰਗਦਾਰ ਹੁੰਦੀਆਂ ਜਿਹੜੀ ਪੈਨਸਲਾਂ ਹੁੰਦੀਆਂ ਨੇ, ਚੱਕਰੀਆਂ ਹੁੰਦੀਆਂ ਨੇ, ਉਹਨਾਂ ਦੀ ਰੇਂਜ ਕਿਸ ਰੇਂਜ ਦੇ ਵਿੱਚ ਤੁਹਾਡੇ ਕੋਲ ਹੈਗੀਆਂ ਨੇ?
ਕੋਕ ਵਗੈਰਾ ਦੀ ਮਿਲ ਜਾਏਗੀ ਆਪਣੇ ਕੋਲੇ ਜੀ, ਇੱਕ ਸੌ ਵੀਹ ਇੱਕ ਸੌ ਤੀਹ ਰੁਪਏ ਦੀ ਰੇਂਜ 'ਚ ਮਿਲ ਜਾਏਗੀ, ਚੱਕਰੀ ਸ਼ੁਰੂ ਹੋ ਜਾਏਗੀ ਜੀ। ਅਤੇ ਜੇ ਨੋਰਮਲ ਲਓਗੇ, ਨੋਰਮਲ ਨੱਬੇ ਰੁਪਏ ਅੱਸੀ ਰੁਪਏ ਦੇ ਵਿੱਚ ਮਿਲ ਜਾਏਗੀ ਜੀ ਚੱਕਰੀ ਕੋਈ ਵੀ ਸਾਈਜ਼ ਦੀ। ਫੁੱਲਝੜੀ ਆਪਣੇ ਕੋਲ ਇੱਕ ਸੌ ਵੀਹ ਰੁਪਏ ਦਾ ਪੂਰਾ ਬੰਦ ਪੈਕਟ ਮਿਲ ਜਾਏਗਾ ਜੀ ਪੰਜ ਡੱਬੀਆਂ ਦਾ। ਅਤੇ ਉਸ ਤੋਂ ਵੱਡਾ ਸਾਈਜ਼ ਵੀ ਲਓਗੇ, ਦੋ ਸੌ ਦੋ ਸੌ ਵੀਹ ਰੁਪਏ ਰੇਂਜ 'ਚ ਮਿਲ ਜਾਏਗਾ ਜੀ। ਅਤੇ ਬਾਕੀ ਅਨਾਰ ਵਗੈਰਾ ਵੀ ਮਿਲ ਜਾਣਗੇ, ਰੈਗੂਲਰ ਸਾਰੀ ਆਈਟਮ ਮਿਲ ਜੂਗੀ।
ਤੇ ਜੇ ਆਪਾਂ ਗੱਲ ਕਰੀਏ ਜੇ ਤਾਂ ਕੋਕ ਜਿਹੜਾ ਨੋਨ ਕੋਕ ਬ੍ਰਾਂਡ ਆ, ਉਹ ਪੂਰੀ ਗਾਰੰਟੀ ਹੈ ਜੀ ਉਹਦੀ, ਕੋਈ ਫੋਕਾ ਫੋਕਾ ਤਾਂ ਨਹੀਂ?
ਪੂਰੀ ਗਰੰਟੀ, ਸਾਰੇ ਕੰਪਨੀ ਦੇ ਹੁੰਦੇ ਆ, ਸਹਾਰਾ, ਸਨਸ਼ਾਈਨ, ਵੈਡੀਵਲ ਵਗੈਰਾ ਸਾਰੇ ਕੰਪਨੀ ਦੇ ਹੋ ਗਏ, ਦੇਸੀ ਕੋਈ ਨਹੀਂ ਹੁੰਦਾ ਜੀ। ਅਤੇ ਬਾਕੀ ਜੇ ਦੁਕਾਨਦਾਰ ਵਗੈਰਾ ਵੀ ਆਉਣੇ ਚਾਹੁੰਦੇ, ਉਹਨਾਂ ਵਾਸਤੇ ਵੀ ਸਮਾਨ ਹੁੰਦਾ ਸਾਡੇ ਕੋਲ, ਹੋਲਸੇਲ ਰੇਟਾਂ 'ਤੇ ਹੁੰਦਾ ਜੀ।
ਤੇ ਦੁਕਾਨਦਾਰਾਂ ਨੂੰ ਕੁਝ ਕੋਈ ਖਾਸ ਡਿਸਕਾਊਂਟ ਦੇ ਰਹੇ ਹੋ?
ਡਿਸਕਾਊਂਟ ਹੁੰਦਾ ਜੀ ਆਪਾਂ ਨੂੰ ਬੰਦ ਪੇਟੀਆਂ 'ਤੇ, ਜਾਂ ਫਿਰ ਆਪਾਂ ਕਹਿੰਦੇ ਹਾਂ ਵੀ ਬੰਦ ਪੈਕਟ ਲੈਂਦੇ, ਸਾਰਾ ਡਿਸਕਾਊਂਟ ਹੁੰਦਾ ਜੀ। ਬਾਕੀ ਜੋ ਆਓਗੇ ਤੁਸੀਂ, ਰੇਟ ਮੌਕੇ 'ਤੇ ਉਹ ਲੱਗ ਜਾਏਗਾ ਜੀ।
ਕਿੱਥੇ ਆਉਣਾ ਪਊਗਾ ਜੀ ਜੇ ਲੈਣਾ ਹੋਵੇ ਤਾਂ?
ਏ ਪੀ ਫਾਇਰ ਵਰਕਸ ਜੀ, A P fire works, Dule road, ਮਲੇ ਮਲੇਰਕੋਟਲਾ ਰੋਡ 'ਤੇ ਅਤੇ ਦੁਲੇ ਦੁਲੇ ਪਿੰਡ ਤੋਂ ਸੜਕ ਜਾਂਦੀ ਆ, ਉੱਥੇ ਹੈਗਾ ਜੀ।
ਬਿਲਕੁਲ ਜੀ, ਦਲੇਰ ਰੋਡ ਦੇ ਉੱਪਰ। ਤੇ ਇੱਕ ਆਹ ਚੀਜ਼ ਦਿਖਾਓ ਵਿਸ਼ਾਲ ਜੀ, ਆਹ ਇੱਕ ਆਹ ਦਿਖਾਓ ਸਰ ਵਿਸ਼ਾਲ ਜੀ, ਇਹ ਕੀ ਚੀਜ਼ ਹੈ? ਫੁੱਲਝੜੀ ਹੈ ਜੀ?
ਇਹ ਫੁੱਲਝੜੀ ਆ, ਵੱਡਾ ਸਾਈਜ਼ ਹੈ ਜੀ।
ਇਹ ਵੱਡਾ ਸਾਈਜ਼ ਹੈ। ਇਹ ਕਿੰਨੀ ਹੁੰਦੀ ਜੀ? ਇਹ 'ਚ ਕਿੰਨੇ ਪੀਸ ਹੁੰਦੀ?
ਇੱਕ ਡੱਬੀ ਦੇ ਵਿੱਚ ਪੰਜ ਪੀਸ ਹੁੰਦੇ, ਟੋਟਲ ਪੱਚੀ ਪੀਸ ਨੇ ਜੀ ਇਹ।
ਟੋਟਲ ਪੱਚੀ ਪੀਸ ਨੇ। ਜੇ ਆਪਾਂ ਰੇਟ ਦੀ ਗੱਲ ਕਰੀਏ, ਕਿੰਨਾ ਰੇਟ ਹੋਊਗਾ ਜੀ?
ਹਾਂਜੀ, ਇੱਕ ਇਹ ਇੱਕ ਡੱਬੀ ਇੱਕ ਸੌ ਨੱਬੇ ਰੁਪਏ ਦੀ ਹੈ ਜੀ।
ਯਾਨੀ ਇੱਕ ਡੱਬੀ ਦੇਖ ਸਕਦੇ ਹੋ ਕੋਕ ਬ੍ਰਾਂਡ ਦੀ ਇੱਕ ਸੌ ਨੱਬੇ ਰੁਪਏ ਦੀ, ਇਹਦੇ ਵਿੱਚ ਪੰਜ ਫੁੱਲ ਚੜੀ ਹੋਣਗੇ ਤੇ ਫੁੱਲ ਸਾਈਜ਼ ਹੈ ਜੀ। ਇਹ ਕਾਫੀ ਸਸਤਾ ਰੇਟ ਇਹਨਾਂ ਨੇ ਦਿਖਾਇਆ ਵਾ।
ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕੋਕ ਦਾ ਪੂਰਾ ਬ੍ਰਾਂਡ ਇੱਥੇ ਰੱਖਿਆ ਹੋਇਆ ਵਾ। ਸੱਠ ਤੋਂ ਸਤਾਹਠ ਪਰਸੈਂਟ ਦਾ ਡਿਸਕਾਊਂਟ ਕੋਕ ਦੇ ਬ੍ਰਾਂਡ ਦੇ ਉੱਪਰ ਇੱਥੇ ਦਿੱਤਾ ਜਾ ਰਿਹਾ ਹੈ ਏਪੀ ਫਾਇਰ ਵਰਕਸ ਦੇ ਉੱਪਰ। ਬਿਲਕੁਲ ਜੀ, ਜਿਹੜੇ ਪਟਾਕੇ ਚਲਾਉਣ ਦੇ ਸ਼ੌਕੀਨ ਨੇ, ਦੀਵਾਲੀ ਦਾ ਤਿਉਹਾਰ ਆ ਰਿਹਾ ਵਾ, ਇੱਥੇ ਆ ਸਕਦੇ ਨੇ। Malerkotla road, Daler road, A P fire works. Number screen ਦੇ ਉੱਪਰ ਫਲੈਸ਼ ਹੋ ਰਹੇ ਨੇ। ਅਗਰ ਕਿਸੇ ਨੇ ਆਣਾ ਇੱਥੇ ਤੇ ਹਰ ਬ੍ਰਾਂਡ ਦੇ ਇੱਥੇ ਪਟਾਕੇ ਮਿਲ ਸਕਦੇ ਨੇ। ਰਸ਼ ਤੁਸੀਂ ਦੇਖ ਸਕਦੇ ਹੋ ਕਿ ਖਚਾ ਖਚ ਜਿਹੜਾ ਗੋਦਾਮ ਭਰਿਆ ਹੋਇਆ ਵਾ ਪਟਾਕਿਆਂ ਨਾਲ। ਰਸ਼, ਜਿਹੜੇ ਸ਼ੌਕੀਨ ਨੇ, ਪਟਾਕੇ ਦੇ ਸ਼ੌਕੀਨ ਨੇ, ਉਹ ਤੜਾ ਤੜ ਇੱਥੇ ਆ ਰਹੇ ਨੇ ਤੇ ਬੋਰਿਆਂ ਤੇ ਬੋਰੇ ਭਰ ਕੇ ਇੱਥੋਂ ਲੈ ਕੇ ਜਾ ਰਹੇ ਨੇ। ਹਾਂਜੀ, ਇੱਕ ਛੋਟੇ ਜਿਹੇ ਢਿੱਲੋਂ ਸਾਹਿਬ ਸਾਡੇ ਨਾਲ ਮੌਜੂਦ ਨੇ। ਹਾਂਜੀ ਢਿੱਲੋਂ ਸਾਹਿਬ, ਸਮਰ ਜੀ, ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹੁੰਦੇ ਤੁਸੀਂ ਉਰੇ ਪਟਾਕੇ ਲਈ, ਉਰੇ ਬਹੁਤ ਵਧੀਆ ਕੁਆਲਿਟੀ।
ਉਰੇ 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 ਕਿੱਥੇ, ਉਰੇ ਕਿੱਥੇ?
ਆਪਾਂ ਆਲਮਗੀਰ 'ਚ ਹੈਗੇ ਹਾਂ। ਉਰੇ ਉਰੇ ਪਟਾਕੇ ਦੀ ਪੂਰੀ ਵਧੀਆ ਫੈਕਟਰੀ ਹੈ, ਦਲੇਆਮ ਪਿੰਡ ਆ, ਤੁਸੀਂ ਦੇਖ ਸਕਦੇ ਹੋ।
ਕਿੰਨੇ ਕਿੰਨੇ ਕੁ ਪਟਾਕੇ ਲੈ ਲਏ ਤੁਸੀਂ, ਕਿੰਨੇ ਕੁ ਪਟਾਕੇ ਲੈ ਲਏ?
ਅਸੀਂ ਆਹ ਦੇਖ ਸਕਦੇ ਹੋ ਤੁਸੀਂ, ਅਸੀਂ ਕਿੰਨੇ ਪਟਾਕੇ ਲੈ ਲਏ ਆ। ਬਹੁਤ ਵਧੀਆ ਕੁਆਲਿਟੀ ਹੈ, ਤੁਸੀਂ ਜ਼ਰੂਰ ਆਉਣਾ ਉਰੇ।
ਇਹ ਪਹਿਲੀ ਵਾਰੀ ਤੁਸੀਂ ਆਏ ਹੋ ਇੱਥੇ?
ਹਾਂਜੀ ਜੀ, ਅਸੀਂ ਪਹਿਲੀ ਵਾਰੀ ਆਏ ਹਾਂ। ਅਸੀਂ ਮੈਪ 'ਤੇ ਦੇਖਿਆ ਸੀ, ਉਹ ਕਹਿੰਦੇ ਨੇ ਬਹੁਤ ਵਧੀਆ ਫੈਕਟਰੀ ਹੈ, ਜ਼ਰੂਰ ਆਉਣਾ ਉਰੇ।
ਇੱਕ ਬ- ਬੇਟਾ, ਕਿਹੜੇ ਕਿਹੜੇ ਪਟਾਕੇ ਲਏ ਤੂੰ?
ਆਪਾਂ ਅਸੀਂ ਰੋ ਅਸੀਂ ਰੋਕੇਟ ਲਿੱਤੇ ਆ।